ਲੈ ਮਿੱਤਰੋ, ਮੇਲਾ ਲੱਗਿਆ ਪਿਆ। ਜੇ ਤੁਹਾਡਾ ਦਿਲ ਕਰਦਾ ਨਾ ਵੀ ਅਸੀਂ ਲੁੱਟਣਾ, ਤਾਂ ਰੀਲ ਨੂੰ ਐਂਡ ਤੱਕ ਦੇਖ ਲਿਓ। ਟਰੈਕਟਰ ਖੜੇ ਨੇ, ਟਰਾਲੀਆਂ ਖੜੀਆਂ ਨੇ, ਭੌਣੀ ਖੜੀ ਆ, ਸੁਪਰ ਸੀਡਰ ਖੜਾ। ਸ਼ੁਰੂਆਤ ਕਰਦੇ ਆਂ ਬਈ ਇਹ ਤੋਂ। 5050 ਡੀ ਕਿੰਨਾ ਮਾਡਲ ਆ?
5050 ਡੀ 2016 ਮਾਡਲ ਹੈ ਜੀ।
16 ਮਾਡਲ ਆ, ਕਿੰਨੇ ਦਾ ਬਣੂ?
ਇਹ ਦੇਵਾਂਗੇ ਜੀ, ਨੈਟ ਚ ਮੰਗਦੇ 4.5 ਲੱਖ ਜੀ।
ਹਾਂਜੀ।
4,30,000 ਦਾ ਦੇਵਾਂਗੇ।
4.25 ਲੱਖ ਦਾ ਬਣੂ। ਤੇ ਆਹ ਕਿੰਨਾ ਮਾਡਲ ਆ 5050 ਡੀ?
2019 ਮਾਡਲ ਹੈ ਜੀ।
ਕਿੰਨੇ ਦਾ ਬਣੂ?
5.5 ਲੱਖ ਮੰਗਦੇ ਜੀ।
ਹਾਂਜੀ।
5,30,000 ਦਾ ਦੇ ਦਾਂਗੇ।
5,30,000 ਦਾ ਇਹ ਬਣ ਜੂ। ਜਿਹੜਾ 5105 ਖੜਾ, ਕਿੰਨਾ ਮਾਡਲ ਹੈ?
ਇਹ 2021 ਮਾਡਲ ਹੈ ਜੀ।
ਕਿੰਨੇ ਚ ਬਣੂ?
ਇਹ 6.25 ਲੱਖ ਦਾ ਮੰਗਦੇ ਆ ਜੀ, ਆਪਾਂ ਡਿਮਾਂਡ ਕਰਦੇ ਆ। 6 ਲੱਖ ਦਾ ਦੇ ਦਾਂਗੇ।
ਹਾਂਜੀ, 6 ਲੱਖ ਦੇ ਦਵਾਂਗੇ। ਜਿਹੜਾ ਆਹ ਖੜਾ ਸੋਨਾਲੀਕਾ 750 DI?
ਇਹ 2023 ਮਾਡਲ ਹੈ ਜੀ।
ਹਾਂ,
ਇਹਦਾ 6 ਲੱਖ, 6.5 ਲੱਖ ਮੰਗਦੇ ਆ, ਆਪਾਂ 6,30,000 ਦਾ ਦੇ ਦਾਂਗੇ।
ਓਕੇ। ਤੇ ਜਿਹੜਾ ਆਹ ਖੜਾ ਸਪੈਸ਼ਲ ਐਡੀਸ਼ਨ?
ਇਹ 2024 ਮਾਡਲ ਹੈ ਜੀ।
ਹਾਂਜੀ।
25 ਦੀ ਕਾਪੀ ਹੈ ਇਹਦੀ। ਇਹਦਾ 8.5 ਲੱਖ ਮੰਗਦੇ ਜੀ, 8,30,000 ਦਾ ਦੇ ਦਾਂਗੇ।
ਓਕੇ। ਤੇ ਜਿਹੜਾ ਆਹ ਖੜਾ ਇਧਰਲੇ ਪਾਸੇ?
ਇਹ 2019 ਮਾਡਲ ਹੈ ਜੀ।
ਜੀ।
ਇਹਦਾ 7 ਲੱਖ ਰੁਪਏ ਮੰਗਦੇ ਆ।
ਹਾਂਜੀ।
670 ਦਾ ਦੇ ਦਾਂਗੇ।
670 ਦਾ।
ਹਾਂਜੀ।
ਓਕੇ। ਤੇ ਜਿਹੜਾ ਉਹ ਟਰਾਲਾ ਖੜਾ, ਕੀ ਸਾਈਜ਼ ਆ ਉਹਦਾ?
ਉਹਦਾ 18 7 ਆ ਜੀ।
18 7 ਆ, ਕੀ ਮੰਗਦੇ ਆਪਾਂ ਇਹਦਾ?
ਇਹਦਾ 3.5 ਮੰਗਦੇ ਆ ਜੀ।
3.5 ਮੰਗਦੇ, ਮਾਣ ਤਾਨ ਹੋ ਜੂ? ਤੇ ਜਿਹੜਾ ਸੁਪਰ ਸੀਡਰ ਪਿਆ, ਕਿੰਨਾ ਮਾਡਲ ਹੈ?
ਮਾਣ ਤਾਨ ਹੋ ਜੂਗਾ ਜੀ। ਇਹ 2024 ਮਾਡਲ ਹੈ ਜੀ।
ਕਿੰਨੇ ਫੁੱਟ ਹੈ ਇਹ?
ਇਹ 8.5 ਫੁੱਟ ਆ ਜੀ, ਲੈਂਡ ਫੋਰਸ ਦਾ।
ਕੀ ਕੀ ਡਿਮਾਂਡ ਹੈ ਇਹਦੀ?
ਇਹਦੀ ਡਿਮਾਂਡ 2,05,000 ਦੀ।
2,05,000। ਆਹ ਪੌਣੀ ਦਾ ਕੀ ਮੰਗਦੇ ਆ?
ਹਾਂਜੀ। ਪੌਣੀ ਦਾ 45,000 ਰੁਪਏ ਮੰਗਦੇ ਆ ਜੀ, ਬਾਕੀ ਮਾੜਾ ਮੋਟਾ ਮਾਣ ਤਾਨ ਕਰ ਦਾਂਗੇ।
ਓਕੇ। ਤੇ ਜਿਹੜਾ ਆਹ ਖੜਾ 5210, ਕਿੰਨਾ ਮਾਡਲ ਹੈ?
ਇਹ 2022 ਮਾਡਲ ਆ ਜੀ।
ਇਹਦਾ ਕੀ ਮੰਗਦੇ ਆ?
ਇਹਦਾ 8,70,000 ਮੰਗਦੇ ਜੀ, ਬਾਕੀ ਮਾੜਾ ਮੋਟਾ ਮਾਣ ਤਾਨ ਕਰ।
ਮਾਨਤਾਨ ਮੌਕੇ ਤੇ ਹੋ ਜੂ। ਜਿਹੜਾ 6055 4 ਵੀਲ ਡਰਾਈਵ 'ਚ ਖੜਾ ਹੈ?
ਹਾਂਜੀ ਹਾਂਜੀ, ਇਹ 2021 ਮਾਡਲ ਹੈ ਜੀ।
ਹਾਂਜੀ,
ਇਹਦਾ ਆਪਾਂ 8,70,000 ਮੰਗਦੇ ਆ, 8.5 ਲੱਖ ਦਾ ਦੇ ਦਾਂਗੇ।
8.5 ਲੱਖ ਦਾ ਇਹ ਮਿਲ ਜੂ।
ਹਾਂ,
ਤੇ ਜਿਹੜਾ ਆਹ ਖੜਾ 605 ਕੈਬਨ ਵਾਲਾ?
ਇਹ ਵੀਰ ਜੀ 2017 ਮਾਡਲ ਹੈ।
ਹਾਂਜੀ।
ਇਹਦਾ 6.5 ਲੱਖ ਮੰਗਦੇ ਆ ਜੀ, ਇਹ ਦੇ ਦਾਂਗੇ 6.30 ਦਾ ਦੇ ਦਾਂਗੇ।
ਓਕੇ। ਕੈਬਨ ਇਹਦੇ ਕੰਪਨੀ ਦਾ ਲੱਗਿਆ ਹੋਇਆ?
ਕੰਪਨੀ ਦਾ ਓਰੀਜਨਲ ਕੈਬਨ ਲੱਗਿਆ ਜੀ।
ਟਰੈਕਟਰਾਂ ਤੇ ਸਾਰਿਆਂ ਤੇ ਲੋਨ ਹੋ ਜੂ?
ਹਾਂ ਜੀ, ਲੋਨ ਸਾਰਿਆਂ ਦੇ ਹੋ ਜੂ।
ਜੇ ਕਿਸੇ ਸੱਜਣ ਨੇ ਟਰੈਕਟਰ ਵਿੱਚ ਕਟਵਾਉਣਾ ਹੋਇਆ ਕੋਈ, ਉਹ ਕੱਟ ਲਾਂਗੇ।
ਹਾਂਜੀ, ਉਹ ਵਿੱਚ ਕੱਟ ਲਾਂਗੇ। ਹਾਂਜੀ ਹਾਂਜੀ।
ਤੇ ਆਜੋ ਮਿੱਤਰੋ ਫਟਾਫਟ, ਪਿੰਡ ਸ਼ੇਰਪੁਰ ਸੋਢੀਆਂ, ਜ਼ਿਲ੍ਹੇ ਸੰਗਰੂਰ ਦਾ ਪਿੰਡ ਹੈ, ਧੂਰੀ ਤੋਂ ਬਾਗੜੀਆਂ ਰੋਡ ਤੇ ਹੈ, ਧੂਰੀ ਤੋਂ 6 ਕਿਲੋਮੀਟਰ ਦੀ ਦੂਰੀ ਤੇ ਪੈ ਜਾਂਦਾ, ਮੀਮਸੇ ਦੇ ਨੇੜੇ ਪੈ ਜਾਂਦਾ। ਨਾਮ ਬਾਈ ਦਾ ਲਖਵੀਰ ਹੈ ਤੇ ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਹੈ। ਬਸ ਲੁੱਟੋ ਕਰਾਂ ਮੇਲਾ, ਫੋਨ ਲਾਓ ਫਟਾਫਟ।